ਸਾਰੇ ਇਲਾਕਾ ਨਿਵਾਸੀਆਂ ਨੂੰ ਇਹ ਜਾਣ ਕੇ ਬੜੀ ਖੁਸ਼ੀ ਹੋਵੇਗੀ ਕਿ ਪਿੰਡ ਨਮਾਦਾਂ ਨੇੜੇ ਸਮਾਣਾ ਵਿਖੇ ਧੰਨ ਧੰਨ ਸ਼੍ਰੀ ਗੁੱਗਾ ਪੀਰ ਜੀ ਦੀ ਮਾੜੀ ਵਿਖੇ ਇੱਕ ਜਨਵਰੀ ਨੂੰ ਨਵੇਂ ਸਾਲ ਵਾਲੇ ਦਿਨ ਬਹੁਤ ਵਧੀਆ ਭੰਡਾਰਾ ਕਰਵਾਇਆ ਜਾ ਰਿਹਾ ਹੈ। ਇਸ ਭੰਡਾਰੇ ਵਿੱਚ ਪਹੁੰਚ ਕੇ ਇਸ ਭੰਡਾਰੇ ਦੀ ਸ਼ੋਭਾ ਵਧਾਓ ਅਤੇ ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ। ਅਤੇ ਇੱਕ ਗੱਲ ਹੋਰ, ਕਿਸੇ ਵੀ ਦੁਕਾਨਦਾਰ ਵੀਰ ਕੋਲੋਂ ਕਿਸੇ ਵੀ ਤਰ੍ਹਾਂ ਦਾ ਕੋਈ ਕਿਰਾਇਆ ਨਹੀਂ ਲਿਆ ਜਾਵੇਗਾ। ਇਹ ਕਹਿਣਾ ਹੈ ਕਮੇਟੀ ਮੈਂਬਰਾਂ ਦਾ, ਕੋਈ ਕਿਰਾਇਆ ਨਹੀਂ ਕਿਸੇ ਤਰ੍ਹਾਂ ਕਿਸੇ ਤਰ੍ਹਾਂ ਦਾ ਵੀ ਲਿਆ ਜਾਵੇਗਾ। ਸਾਰੇ ਪਹੁੰਚੋ, ਬਾਬਾ ਜੀ ਦੇ ਸਵੱਈਏ ਖੂਬ ਰੰਗ ਬੰਨਣਗੇ ਅਤੇ ਰੌਣਕਾਂ ਲਾਉਣਗੇ। ਤੁਸੀਂ ਵੀ ਪਰਿਵਾਰ ਸਮੇਤ ਪਹੁੰਚੋ। ਸਾਰੇ ਇਲਾਕਾ ਨਿਵਾਸੀਆਂ ਨੂੰ ਹੱਥ ਜੋੜ ਕੇ ਬੇਨਤੀ ਹੈ, ਮੇਲੇ ਵਿੱਚ ਆ ਕੇ ਮੇਲੇ ਦੀ ਰੌਣਕ ਵਧਾਓ ਅਤੇ ਬਾਬਾ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਦੇਖੋ, ਇਹ ਕਿੰਨੀਆਂ ਸੋਹਣੀਆਂ ਤਸਵੀਰਾਂ ਤੁਹਾਡੇ ਸਾਹਮਣੇ ਗੁੱਗਾ ਪੀਰ ਜੀ ਦੀ ਮਾੜੀ ਅਤੇ ਬਾਬਾ ਜੀ ਦੇ ਟੱਲੇ ਦੀਆਂ ਹਨ। ਆ ਜਾਵੋ, ਦੇਖਦੇ ਹਾਂ ਕੀ ਕਹਿਣਾ ਹੈ ਕਮੇਟੀ ਮੈਂਬਰਾਂ ਦਾ ਅਤੇ ਮੇਲੇ ਦੀ ਕਮੇਟੀ ਦਾ। ਸਾਰੇ ਜਣਿਆਂ ਨੂੰ ਹੱਥ ਬੰਨ੍ਹ ਕੇ ਫੇਰ ਬੇਨਤੀ ਹੈ ਕਿ ਇਸ ਭੰਡਾਰੇ ਵਿੱਚ ਜ਼ਰੂਰ ਪਰਿਵਾਰ ਸਮੇਤ ਦਰਸ਼ਨ ਦੇਣ ਦੀ ਕਿਰਪਾਲਤਾ ਕਰਨੀ ਜੀ। ਸਰਬਜੀਤ ਤਲਵੰਡੀ ਦੀ ਰਿਪੋਰਟ।
ਮਹਾਨ ਗੁੱਗਾ ਯਾਹਰ ਪੀਰ ਮਹਾਰਾਜ ਕੀ ਜੈ। ਸਮੂਹ ਇਲਾਕਾ ਨਿਵਾਸੀ ਸਾਧ ਸੰਗਤ ਨੂੰ ਬੇਨਤੀ ਕੀਤੀ ਜਾਂਦੀ ਹੈ ਵੀ ਮੇਲਾ ਕਮੇਟੀ ਪਿੰਡ ਨਮਾਦਾ, ਨਗਰ ਪੰਚਾਇਤ ਪਿੰਡ ਨਮਾਦਾ, ਨਗਰ ਕਮੇਟੀ ਪਿੰਡ ਨਮਾਦਾ, ਸਾਰੇ ਸੇਵਾਦਾਰ ਮੰਡਲੀ ਵੱਲੋਂ ਬਾਬਾ ਜੀ ਦੀ ਅਪਾਰ ਕਿਰਪਾ ਦੇ ਨਾਲ ਗੁੱਗਾ ਮਾੜੀ ਪਿੰਡ ਨਮਾਦਾ ਤੇ ਨਵੇਂ ਸਾਲ ਦਾ ਪ੍ਰੋਗਰਾਮ ਮਨਾਉਣ ਦਾ ਜਿਹੜਾ ਸਬੰਧ ਦੇ ਵਿੱਚ ਪ੍ਰੋਗਰਾਮ ਉਹ ਉਲੀਕਿਆ ਗਿਆ। ਸੋ ਆਲੇ ਦੁਆਲੇ ਨਗਰਾਂ ਦੇ ਵਿੱਚ ਸੰਗਤ ਨੂੰ ਬੇਨਤੀ ਹੈ ਵੀ ਮਿਤੀ ਇੱਕ ਇੱਕ ਦੋ ਹਜ਼ਾਰ ਪੱਚੀ ਨੂੰ ਗੁੱਗਾ ਮਾੜੀ ਪਿੰਡ ਨਮਾਦਾ ਤੇ ਬੜੀ ਧੂਮਧਾਮ ਦੇ ਨਾਲ ਬਾਬਾ ਜੀ ਦੇ ਸਥਾਨ ਤੇ ਨਵੇਂ ਸਾਲ ਦਾ ਪ੍ਰੋਗਰਾਮ ਮਨਾਇਆ ਜਾ ਰਿਹਾ ਹੈ। ਸੋ ਸਾਰੀਆਂ ਸੰਗਤਾਂ ਹੁੰਮ ਹੁਮਾ ਕੇ ਇਹ ਮਹਾਨ ਕਾਰਜ ਦੇ ਵਿੱਚ, ਮਹਾਨ ਉਤਸਵ ਦੇ ਵਿੱਚ ਸ਼ਾਮਲ ਹੋਣ ਤਾਂ ਕਿ ਬਾਬਾ ਜੀ ਦੇ ਦਰਬਾਰ ਦੀਆਂ ਰੌਣਕਾਂ ਵਧਾਈਆਂ ਜਾਣ, ਉਹਨਾਂ ਦਾ ਆਸ਼ੀਰਵਾਦ ਪ੍ਰਾਪਤ ਕੀਤਾ ਜਾਵੇ, ਖੁਸ਼ੀਆਂ ਪ੍ਰਾਪਤ ਕਰੀਆਂ ਜਾਣ। ਸੋ ਆਲੇ ਦੁਆਲੇ ਨਗਰਾਂ ਦੇ ਵਿੱਚ ਵੀ ਜਿੱਥੇ ਤੱਕ ਇਹ ਵੀਡੀਓ ਪਹੁੰਚ ਰਹੀ ਹੈ, ਸੰਗਤ ਦੇ ਚਰਨਾਂ ਦੇ ਵਿੱਚ ਬੇਨਤੀ ਹੈ, ਆਲੇ ਦੁਆਲੇ ਇਲਾਕੇ ਦੇ ਵਿੱਚ ਬੇਨਤੀ ਕੀਤੀ ਜਾਂਦੀ ਹੈ ਵੀ ਵੱਧ ਤੋਂ ਵੱਧ ਸੰਗਤਾਂ ਇਹ ਪਵਿੱਤਰ ਸਥਾਨ ਗੁੱਗਾ ਮਾੜੀ ਪਿੰਡ ਨਮਾਦਾ ਤੇ ਪਹੁੰਚ ਕੇ ਇਹ ਮਹਾਨ ਕਾਰਜ ਦੇ ਵਿੱਚ ਸ਼ਾਮਲ ਹੋ ਕੇ ਬਾਬਾ ਜੀ ਦੇ ਦਰਬਾਰ ਦੀਆਂ ਖੁਸ਼ੀਆਂ ਵਧਾਓ, ਰੌਣਕਾਂ ਵਧਾਓ ਤੇ ਇਹ ਮਹਾਨ ਸਮੇਂ ਦੇ ਉੱਤੇ ਉਹਨਾਂ ਦਾ ਆਸ਼ੀਰਵਾਦ ਪ੍ਰਾਪਤ ਕਰੋ। ਦਰ ਤੇ ਆਉਣ ਵਾਲੀਆਂ ਸੰਗਤਾਂ ਨੂੰ ਬੇਨਤੀ ਹੈ ਵੀ ਮਿਤੀ ਇੱਕ ਇੱਕ ਦੋ ਹਜ਼ਾਰ ਪੱਚੀ ਨੂੰ ਸਵੇਰ ਤੋਂ ਲੈ ਕੇ ਸ਼ਾਮ ਤੱਕ ਜਿਹੜਾ ਲੰਗਰ ਹੈ ਅਟੁੱਟ ਵਰਤੂਗਾ। ਪੀਰ ਸਾਹਿਬ ਦੇ ਸਮਈਆਂ ਵੱਲੋਂ, ਢੋਲੀਆਂ ਵੱਲੋਂ, ਕਵੀਸ਼ਰੀ ਜਥੇ ਵੱਲੋਂ ਪ੍ਰੋਗਰਾਮ ਲਾ ਕੇ ਉਲੀਕ ਕੇ ਬਾਬਾ ਜੀ ਦੇ ਜਿਹੜਾ ਗੁਣਗਾਨ ਆ ਉਹ ਕੀਤਾ ਜਾਊਗਾ। ਸੋ ਸੰਗਤਾਂ ਨੂੰ ਬੇਨਤੀ ਹੈ ਵੀ ਹੁੰਮ ਹੁਮਾ ਕੇ ਪੁੱਜੋ। ਪੁੱਜਣ ਵਾਲੀਆਂ ਸੰਗਤਾਂ ਦੇ ਚਰਨਾਂ ਦੇ ਵਿੱਚ ਇਹ ਬੇਨਤੀ ਕੀਤੀ ਜਾਂਦੀ ਹੈ ਵੀ ਜਿਹੜਾ ਲੰਗਰ ਹੈ ਉਹ ਸਾਰਾ ਦਿਨ ਅਟੁੱਟ ਵਰਤਣਾ। ਸੋ ਦੁੱਧ ਦੀ ਜਿਹੜੀ ਸੇਵਾ ਹੈ, ਗੁਰੂ ਮਹਾਰਾਜ ਨੇ ਜਿਨ੍ਹਾਂ ਦੇ ਘਰੇ ਦੁੱਧ ਦੀ ਦਾਤ ਬਖਸ਼ੀ ਹੈ, ਥੋੜ੍ਹੇ ਵਿੱਚੋਂ ਥੋੜ੍ਹਾ, ਬਹੁਤੇ 'ਚ ਬਹੁਤਾ ਲੈ ਕੇ ਜ਼ਰੂਰ ਦਰਬਾਰ ਸਾਹਿਬ ਦੇ ਵਿੱਚ ਲੰਗਰ ਦੇ ਵਿੱਚ ਆਪਣਾ ਹਿੱਸਾ ਪਾਉਣ। ਸੋ ਸਾਰੀਆਂ ਸੰਗਤਾਂ ਦੇ ਚਰਨਾਂ ਵਿੱਚ ਇੱਕ ਵਾਰ ਫਿਰ ਪੁਰਜੋਰ ਅਪੀਲ ਕੀਤੀ ਜਾਂਦੀ ਹੈ ਵੀ ਇਹ ਮਹਾਨ ਕਾਰਜ ਦੇ ਵਿੱਚ ਸ਼ਾਮਲ ਹੋ ਕੇ ਪੀਰ ਸਾਹਿਬ ਦੇ ਦਰਬਾਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਬੋਲੋ ਸੱਚੇ ਦਰਬਾਰ ਕੀ ਜੈ, ਸਿੱਧ ਗੁਰੂ ਗੋਰਖਨਾਥ ਕੀ ਜੈ।